ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪੰਜਾਬ ਦੇ ਇਤਿਹਾਸ ਦੇ ਇੱਕ ਐਸੇ ਮਹਾਨ ਨਾਇਕ ਦੀ ਗੱਲ ਕਰਨੀ ਹੈ ਜਿਨ੍ਹਾਂ ਦਾ ਨਾਂ ਆਉਂਦਿਆਂ ਹੀ ਮਤਲਬ ਹਰ ਪੰਜਾਬੀ ਦਾ ਸਿਰ ਮਾਣ ਨਾਲ ਉੱਚਾ ਹੋ ਜਾਂਦਾ ਹੈ, ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਨੂੰ ਲੋਕ ਪਿਆਰ ਤੇ ਸਤਿਕਾਰ ਨਾਲ ਸ਼ੇਰ-ਏ-ਪੰਜਾਬ ਕਹਿੰਦੇ ਨੇ। ਸਾਡੇ ਕੋਲ ਨਾ ਕੁਝ ਲਿਖਤਾਂ ਨੇ, ਮਹਾਰਾਜਾ ਰਣਜੀਤ ਸਿੰਘ ਪੰਜਾਬ ਦਾ ਸ਼ੇਰ ਨਾਂ ਹੇਠ। ਇਹ ਲੱਗਦਾ ਹੈ ਜਿਵੇਂ ਖਾਸ ਪੰਜਾਬ ਜੀਕੇ ਵਾਸਤੇ ਤਿਆਰ ਕੀਤੀਆਂ ਗਈਆਂ ਹੋਣ, ਕਾਫੀ ਡੂੰਘਾਈ ਨਾਲ। ਤੇ ਅੱਜ ਆਪਣਾ ਮਕਸਦ ਇਹੀ ਹੈ ਕਿ ਇਹਨਾਂ ਸਰੋਤਾਂ ਨੂੰ ਫਰੋਲੀਏ, ਮਹਾਰਾਜੇ ਦੀ ਜ਼ਿੰਦਗੀ, ਉਹਨਾਂ ਦੀਆਂ ਕਾਮਯਾਬੀਆਂ, ਰਾਜ ਕਰਨ ਦਾ ਤਰੀਕਾ ਤੇ ਉਹਨਾਂ ਦੀ ਵਿਰਾਸਤ, ਅ, ਇਹਨਾਂ ਦੇ ਜਿਹੜੇ ਖਾਸ ਪਹਿਲੂ ਨੇ ਉਹਨਾਂ ਨੂੰ ਸਮਝੀਏ। ਜ਼ਰਾ ਸੋਚੋ, ਉਹ ਸਮਾਂ ਕਿਹੋ ਜਿਹਾ ਸੀ? ਅਠਾਰਵੀਂ ਸਦੀ ਦਾ ਅਖੀਰ, ਮੁਗਲ ਰਾਜ ਤਾਂ ਬਸ ਨਾਂ ਦਾ ਹੀ ਰਹਿ ਗਿਆ ਸੀ। ਅਫਗਾਨਿਸਤਾਨ ਵਾਲੇ ਪਾਸਿਓਂ ਅਹਿਮਦ ਸ਼ਾਹ ਅਬਦਾਲੀ ਵਰਗੇ ਹਮਲਾਵਰ ਆਉਂਦੇ ਜਾਂਦੇ ਰਹਿੰਦੇ ਸਨ ਤੇ ਪੰਜਾਬ ਛੋਟੇ-ਛੋਟੀਆਂ ਮਿਸਲਾਂ 'ਚ ਵੰਡਿਆ ਹੋਇਆ ਸੀ, ਜਿਹੜੀਆਂ ਆਪਸ ਵਿੱਚ ਹੀ ਉਲਝੀਆਂ ਰਹਿੰਦੀਆਂ ਸਨ। ਲੋਕ ਬੜੇ ਪਰੇਸ਼ਾਨ ਸਨ, ਅਸੁਰੱਖਿਆ ਦਾ ਮਾਹੌਲ ਸੀ। ਤੇ ਇਹ ਸਾਰੀ ਗੜਬੜ, ਇਸ ਅਰਾਜਕਤਾ ਦੇ ਵਿੱਚੋਂ ਇੱਕ ਸ਼ਖਸ ਉੱਭਰ ਕੇ ਸਾਹਮਣੇ ਆਉਂਦਾ ਹੈ, ਰਣਜੀਤ ਸਿੰਘ।
ਬਿਲਕੁਲ, ਤੇ ਸਮਝਣਾ ਬਹੁਤ ਜ਼ਰੂਰੀ ਹੈ ਕਿ ਉਹ ਕਿੰਨਾ ਔਖਾ ਦੌਰ ਸੀ, ਕਿੰਨੀ ਉਥਲ-ਪੁਥਲ ਸੀ। ਐਸੇ ਮਾਹੌਲ ਵਿੱਚੋਂ ਉੱਠ ਕੇ ਮਹਾਰਾਜਾ ਰਣਜੀਤ ਸਿੰਘ ਨੇ ਨਾ ਸਿਰਫ ਇੱਕ ਟਿਕਾਊ ਰਾਜ ਬਣਾਇਆ, ਸਗੋਂ ਇੱਕ ਬਹੁਤ ਹੀ ਤਾਕਤਵਰ ਸਿੱਖ ਸਾਮਰਾਜ ਖੜ੍ਹਾ ਕਰ ਦਿੱਤਾ। ਇਹ ਜਿਹੜੇ ਕਾਗਜ਼ ਆਪਣੇ ਕੋਲ ਹੈ, ਇਹ ਸਿਰਫ ਤੱਥਾਂ ਦੀ ਲਿਸਟ ਨਹੀਂ ਹੈਗੀ, ਇਹ ਤਾਂ ਇੱਕ ਪੂਰੀ ਕਹਾਣੀ ਦੱਸਦੇ ਨੇ। ਉਸ ਮਹਾਨ ਸ਼ਾਸਕ ਦੀ ਜ਼ਿੰਦਗੀ ਨੂੰ ਉਸ ਵੇਲੇ ਦੇ ਹਾਲਾਤ ਨਾਲ ਜੋੜ ਕੇ, ਮਤਲਬ ਵਿਸ਼ਲੇਸ਼ਣ ਕਰਕੇ ਪੇਸ਼ ਕੀਤਾ ਗਿਆ ਹੈ, ਖਾਸ ਕਰਕੇ ਜਿਵੇਂ ਤੁਸੀਂ ਕਿਹਾ ਪੰਜਾਬ ਜੀਕੇ ਦੇ ਹਿਸਾਬ ਨਾਲ।
ਚਲੋ ਫਿਰ ਸ਼ੁਰੂ ਕਰਦੇ ਹਾਂ, ਬਿਲਕੁਲ ਸ਼ੁਰੂ ਤੋਂ, ਉਹਨਾਂ ਦੇ ਜਨਮ ਤੋਂ। ਸਾਲ ਸੀ ਸਤਾਰਾਂ ਸੌ ਅੱਸੀ। ਤਾਰੀਖ ਬਾਰੇ ਥੋੜਾ ਫਰਕ ਹੈ, ਕੋਈ ਦੋ ਨਵੰਬਰ ਕਹਿੰਦਾ ਹੈ, ਕੋਈ ਤੇਰਾਂ ਨਵੰਬਰ। ਪਿਤਾ ਜੀ ਸਨ ਸਰਦਾਰ ਮਹਾ ਸਿੰਘ, ਸੁਕਰਚੱਕੀਆ ਮਿਸਲ ਦੇ ਮੁਖੀ, ਤੇ ਮਾਤਾ ਜੀ ਸਨ ਰਾਜ ਕੌਰ। ਕਹਿੰਦੇ ਨੇ ਪਹਿਲਾਂ ਬੁੱਧ ਸਿੰਘ ਰੱਖਿਆ ਸੀ, ਪਰ ਫਿਰ ਪਿਤਾ ਜੀ ਨੇ ਕੋਈ ਲੜਾਈ ਜਿੱਤੀ ਤੇ ਖੁਸ਼ੀ ਵਿੱਚ ਨਾਂ ਬਦਲ ਕੇ ਰਣਜੀਤ ਸਿੰਘ ਕਰਤਾ, ਮਤਲਬ ਰਣ ਦਾ ਜੇਤੂ, ਜੰਗ ਜਿੱਤਣ ਵਾਲਾ। ਜਨਮ ਕਿੱਥੇ ਹੋਇਆ, ਇਸ ਤੇ ਵੀ ਪੱਕਾ ਨਹੀਂ ਪਤਾ।
ਹਾਂਜੀ, ਕੁਝ ਕਹਿੰਦੇ ਨੇ ਗੁਜਰਾਂਵਾਲਾ, ਜਿੱਥੇ ਉਹਨਾਂ ਦੀ ਮਿਸਲ ਦਾ ਕੇਂਦਰ ਸੀ। ਕੁਝ ਕਹਿੰਦੇ ਨੇ ਬਡਰੁੱਖਾਂ, ਨਾਨਕਾ ਪਿੰਡ ਹੁਣ ਸੰਗਰੂਰ ਜ਼ਿਲ੍ਹੇ 'ਚ ਹੈ। ਰਿਵਾਜ਼ ਵੀ ਹੁੰਦਾ ਸੀ ਨਾਨਕੇ ਜਨਮ ਦਾ।
ਸ਼ਾਇਦ ਉਦੋਂ ਰਿਕਾਰਡ ਐਨੇ ਸਪਸ਼ਟ ਨਹੀਂ ਸਨ, ਹਨਾ?
ਹਾਂਜੀ, ਹੋ ਸਕਦਾ ਹੈ।
ਫਿਰ ਬਚਪਨ 'ਚ ਹੀ ਚੇਚਕ ਦੀ ਬਿਮਾਰੀ ਹੋ ਗਈ, ਜਿਸ ਨਾਲ ਇੱਕ ਅੱਖ ਦੀ ਨਜ਼ਰ ਚਲੀ ਗਈ ਤੇ ਚਿਹਰੇ ਤੇ ਵੀ ਦਾਗ ਰਹਿ ਗਏ। ਪੜ੍ਹਾਈ ਲਿਖਾਈ 'ਚ ਬਹੁਤੀ ਦਿਲਚਸਪੀ ਨਹੀਂ ਸੀ, ਪਰ ਘੋੜਸਵਾਰੀ ਤੇ ਤਲਵਾਰਬਾਜ਼ੀ ਇਹਨਾਂ 'ਚ ਕਮਾਲ ਦੇ ਸਨ। ਤੇ ਸੋਚੋ, ਸਿਰਫ ਦਸ ਸਾਲ ਦੀ ਉਮਰ ਸੀ ਜਦੋਂ ਪਿਤਾ ਜੀ ਦਾ ਦੇਹਾਂਤ ਹੋ ਗਿਆ। ਸਾਰੀ ਮਿਸਲ ਦੀ ਜ਼ਿੰਮੇਵਾਰੀ ਆ ਗਈ। ਇਸ ਕਰਕੇ ਉਹ ਕਿਤਾਬੀ ਗਿਆਨ ਤੋਂ ਵੱਧ ਜ਼ਿੰਦਗੀ ਦੇ ਤਜਰਬਿਆਂ ਤੋਂ ਸਿੱਖੇ।
ਤੇ ਇੱਥੇ ਇਹ ਗੱਲ ਬਹੁਤ ਦਿਲਚਸਪ ਹੈ ਕਿ ਕਿਵੇਂ ਸ਼ੁਰੂਆਤੀ ਮੁਸ਼ਕਿਲਾਂ ਨੇ ਹੀ ਉਹਨਾਂ ਨੂੰ ਘੜਿਆ। ਅੱਖ ਦਾ ਚਲੇ ਜਾਣਾ, ਛੋਟੀ ਉਮਰੇ ਪਿਓ ਦਾ ਸਾਇਆ ਸਿਰ ਤੋਂ ਉੱਠ ਜਾਣਾ, ਇਹਨਾਂ ਚੀਜ਼ਾਂ ਨੇ ਮਤਲਬ ਉਹਨਾਂ ਨੂੰ ਕਿਤਾਬਾਂ ਦੀ ਥਾਂ ਅਸਲ ਜ਼ਿੰਦਗੀ ਨੂੰ ਸਮਝਣਾ ਸਿਖਾਇਆ, ਹਾਲਾਤ ਮੁਤਾਬਿਕ ਫੈਸਲੇ ਲੈਣ ਦੀ ਸਮਰੱਥਾ ਦਿੱਤੀ ਤੇ ਇਹੀ ਗੁਣ ਅੱਗੇ ਜਾ ਕੇ ਉਹਨਾਂ ਦੀ ਕਾਮਯਾਬੀ ਦਾ ਵੱਡਾ ਕਾਰਨ ਬਣੇ।
ਹਾਂ, ਫਿਰ ਸ਼ੁਰੂ ਹੁੰਦਾ ਉਹਨਾਂ ਦਾ ਤਾਕਤ ਵੱਲ ਵਧਣ ਦਾ ਸਫ਼ਰ। ਇਸ ਵਿੱਚ ਰਿਸ਼ਤੇਦਾਰੀਆਂ, ਗੱਠਜੋੜ ਬੜੇ ਕੰਮ ਆਏ।
ਸਤਾਰਾਂ ਸੌ ਛਿਆਨਵੇਂ ਵਿੱਚ ਵਿਆਹ ਹੋਇਆ ਮਹਿਤਾਬ ਕੌਰ ਨਾਲ। ਉਹ ਕਨ੍ਹਈਆ ਮਿਸਲ ਦੀ ਸਰਦਾਰਨੀ ਸਦਾ ਕੌਰ ਦੀ ਧੀ ਸੀ, ਜਿਹੜੀ ਖੁਦ ਬੜੀ ਸਿਆਣੀ ਤੇ ਤਾਕਤਵਰ ਸੀ। ਕਹਿੰਦੇ ਨੇ ਸੱਸ ਸਦਾ ਕੌਰ ਨੇ ਬਹੁਤ ਮਦਦ ਕੀਤੀ, ਸਲਾਹ ਦਿੱਤੀ। ਫਿਰ ਅਲੂਵਾਲੀਆ ਮਿਸਲ ਦੇ ਸਰਦਾਰ ਫਤਿਹ ਸਿੰਘ ਨਾਲ ਪੱਗ ਵਟਾ ਲਈ, ਮਤਲਬ ਧਰਮ ਭਰਾ ਬਣ ਗਏ। ਇਸ ਨਾਲ ਸਿਆਸੀ ਤਾਕਤ ਹੋਰ ਵਧ ਗਈ। ਪਰ ਜਿਹੜਾ ਅਸਲੀ ਮੋੜ ਆਇਆ ਨਾ, ਉਹ ਸੀ ਸਤਾਰਾਂ ਸੌ ਨੜਿੰਨਵੇਂ, ਲਾਹੌਰ ਤੇ ਕਬਜ਼ਾ।
ਹਾਂਜੀ, ਲਾਹੌਰ ਦੀ ਜਿੱਤ।
ਉਦੋਂ ਅਫਗਾਨ ਹਾਕਮ ਸੀ ਜ਼ਮਾਨ ਸ਼ਾਹ। ਉਹ ਵਾਪਸ ਜਾ ਰਿਹਾ ਸੀ ਤੇ ਪਿੱਛੇ ਭੰਗੀ ਮਿਸਲ ਵਾਲੇ ਕਮਜ਼ੋਰ ਪੈ ਗਏ। ਰਣਜੀਤ ਸਿੰਘ ਨੇ ਮੌਕਾ ਸਾਂਭ ਲਿਆ ਤੇ ਲਾਹੌਰ ਫਤਿਹ ਕਰ ਲਿਆ। ਇਹ ਬਹੁਤ ਵੱਡੀ ਤੇ ਦਲੇਰੀ ਵਾਲੀ ਗੱਲ ਸੀ। ਤੇ ਇਸ ਤੋਂ ਬਾਅਦ ਬਾਰਾਂ ਅਪ੍ਰੈਲ ਅਠਾਰਾਂ ਸੌ ਇੱਕ, ਵਿਸਾਖੀ ਦਾ ਦਿਨ, ਲਾਹੌਰ ਕਿਲ੍ਹੇ 'ਚ ਵੱਡਾ ਦਰਬਾਰ ਲੱਗਾ। ਬਾਬਾ ਸਾਹਿਬ ਸਿੰਘ ਬੇਦੀ ਜੀ ਨੇ ਰਾਜ ਤਿਲਕ ਲਗਾਇਆ ਤੇ ਰਣਜੀਤ ਸਿੰਘ ਨੇ ਰਸਮੀ ਤੌਰ ਤੇ ਮਹਾਰਾਜਾ ਦੀ ਉਪਾਧੀ ਧਾਰਨ ਕੀਤੀ। ਪਰ ਸਭ ਤੋਂ ਖਾਸ ਗੱਲ, ਆਪਣੇ ਰਾਜ ਦਾ ਨਾਂ ਕੀ ਰੱਖਿਆ? ਸਰਕਾਰੇ ਖਾਲਸਾ।
ਬਿਲਕੁਲ। ਇਹ ਸਰਕਾਰੇ ਖਾਲਸਾ ਵਾਲਾ ਨੁਕਤਾ ਬਹੁਤ ਹੀ ਅਹਿਮ ਹੈ। ਇਹ ਸਿਰਫ ਨਾਂ ਬਦਲਣਾ ਨਹੀਂ ਸੀ, ਇਹ ਇੱਕ ਬਹੁਤ ਸੋਚੀ ਸਮਝੀ ਅ, ਕੀ ਕਹਿੰਦੇ ਨੇ, ਨੀਤੀ ਸੀ। ਇਸ ਨਾਂ ਨਾਲ ਤੇ ਫਿਰ ਗੁਰੂ ਨਾਨਕ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਸਿੱਕੇ ਚਲਾ ਕੇ ਉਹਨਾਂ ਨੇ ਇਹ ਸਾਫ਼ ਕਰਤਾ ਕਿ ਇਹ ਰਾਜ ਮੇਰੀ ਨਿੱਜੀ ਜਾਇਦਾਦ ਨਹੀਂ, ਇਹ ਸਾਰੇ ਖਾਲਸਾ ਪੰਥ ਦਾ ਰਾਜ ਹੈ।
ਅੱਛਾ, ਮਤਲਬ ਇੱਕ ਸਾਂਝੀ ਪਛਾਣ ਦੇਣ ਦੀ ਕੋਸ਼ਿਸ਼।
ਹਾਂਜੀ, ਇਸ ਨਾਲ ਸਾਰੀਆਂ ਮਿਸਲਾਂ ਨੂੰ ਇੱਕ ਝੰਡੇ ਥੱਲੇ ਲਿਆਉਣਾ ਸੌਖਾ ਹੋ ਗਿਆ ਤੇ ਰਾਜ ਨੂੰ ਧਾਰਮਿਕ ਮਾਨਤਾ ਵੀ ਮਿਲੀ। ਇਹ ਮਿਸਲਦਾਰੀ ਦੇ ਦੌਰ ਦਾ ਅੰਤ ਸੀ ਤੇ ਇੱਕ ਵੱਡੇ ਸੰਗਠਿਤ ਸਾਮਰਾਜ ਦੀ ਸ਼ੁਰੂਆਤ। ਨਾਲੇ ਇਹ ਮਹਾਰਾਜੇ ਦੀ ਨਿਮਰਤਾ ਵੀ ਦੱਸਦਾ ਹੈ ਕਿ ਉਹ ਖੁਦ ਨੂੰ ਖਾਲਸੇ ਦਾ ਦਾਸ ਸਮਝਦੇ ਸਨ।